ਨਾਜ਼ੀ ਡੈੱਥ ਕੈਂਪ ਚੋਂ ਜਿੰਦਾ ਬਚੇ ਲੋਕ ਜਿਹੜੇ ਸਨ, ਅੱਸੀ ਸਾਲਾਂ ਦੇ ਬਾਅਦ ਉਸੇ ਥਾਂ ਪਹੁੰਚੇ ਹੈ। ਆਉਸ਼ਵਿਤਸ ਲੋਕਾਂ ਨੂੰ ਮਾਰਨ ਦੀ ਪ੍ਰਯੋਗਸ਼ਾਲਾ ਸੀ ਉੱਥੇ। ਇਹ ਗੱਲਬਾਤ ਪਾਲ ਕਿਰਬੀ ਲਿਖਦੇ ਨੇ ਬੀ ਬੀ ਸੀ ਤੋਂ ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਸ ਤੇ Doaba Radio ਦਾ ਮੰਚ। ਥੋੜ੍ਹੀ ਜਿਹੀ ਇਹ ਗੱਲਾਂ ਬਾਤਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਉਸ਼ਵਿਤਸ ਬਿਰਕੇਨੋ ਸਥਿਤ ਨਾਜ਼ੀ ਮੌਤ ਕੈਂਪ ਆਖਰਕਾਰ ਸਤਾਈ ਜਨਵਰੀ ਉੱਨੀ ਸੌ ਪੰਤਾਲੀ ਨੂੰ ਮੁਕਤ ਹੋ ਗਿਆ ਸੀ। ਇਸ ਮੌਤ ਕੈਂਪ ਦੇ ਵਿੱਚੋਂ ਲਗਭਗ ਪੰਜਾਹ ਜਿਉਂਦੇ ਬਚੇ ਹੋਏ ਲੋਕ ਸੋਮਵਾਰ ਨੂੰ ਉਸ ਦਿਨ ਨੂੰ ਯਾਦ ਕਰਨ ਦੇ ਲਈ ਇਸ ਸਥਾਨ ਦੇ ਉੱਤੇ ਜਿਹੜਾ ਵਾਪਸ ਆਉਂਦੇ ਹੈ। ਉਹਨਾਂ ਦੇ ਨਾਲ ਕਿੰਗ ਚਾਰਲਸ ਅਤੇ ਹੋਰ ਯੂਰਪੀ ਸ਼ਾਹੀ ਪਰਿਵਾਰ, ਫਰਾਂਸ ਦੇ ਐਮੈਨੂਅਲ ਮੈਕਰੋ ਅਤੇ ਜਰਮਨ ਰਾਸ਼ਟਰਪਤੀ ਫਰੈਂਕ ਵਾਲਟਰ ਸਟੀਨਮੀਅਰ ਸਮੇਤ ਕਈ ਰਾਸ਼ਟਰਪਤੀ ਜਿਹੜੇ ਰਾਸ਼ਟਰ ਮੁਖੀ ਵੀ ਸ਼ਾਮਲ ਹੋਏ ਹੈ। ਪਰ ਇਸ ਕੈਂਪ ਦੇ ਵਿੱਚ ਉਕਤ ਵਿਸ਼ੇਸ਼ ਸ਼ਖਸੀਅਤਾਂ ਦੀ ਮੌਜੂਦਗੀ ਖਾਸ ਨਹੀਂ ਹੋਵੇਗੀ, ਬਲਕਿ ਇਸ ਕੈਂਪ ਦੇ ਵਿੱਚੋਂ ਆਪਣੀ ਜਾਨ ਬਚਾਉਣ ਵਾਲੇ ਲੋਕ ਖਾਸ ਹੋਣਗੇ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਦੀ ਉਮਰ ਜਿਹੜੀ ਹੈ ਅੱਸੀ ਅਤੇ ਨੱਬੇ ਸਾਲ ਤੋਂ ਵੱਧ ਹੋ ਚੁੱਕੀ ਹੈ। ਇਹਨਾਂ ਨੂੰ ਕੈਂਪ ਦੇ ਵਿੱਚ ਹੋਣ ਵਾਲੇ ਯਾਦਗਾਰੀ ਸਮਾਗਮਾਂ ਦੇ ਦੌਰਾਨ ਵਿਸ਼ੇਸ਼ ਤਵੱਜੋ ਦੇ ਨਾਲ ਸੁਣਿਆ ਜ- ਗਿਆ ਸੀ, ਜਿੱਥੇ ਦਸ ਲੱਖ ਦਸ ਹਜ਼ਾਰ ਇੱਕ ਇਸ਼ਾਰੀਆ ਇੱਕ ਮਿਲੀਅਨ ਲੋਕਾਂ ਦਾ ਕਤਲ ਕਰ ਦਿੱਤਾ ਗਿਆ ਸੀ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਯਹੂਦੀ ਸਨ। ਮੌਤ ਤੋਂ ਬਚੇ ਇਹਨਾਂ ਲੋਕਾਂ ਦਾ ਸੰਦੇਸ਼ ਦੁਨੀਆ ਨੂੰ ਦੱਸਣਾ ਹੈ ਕਿ ਇੱਥੇ ਕੀ ਹੋਇਆ ਸੀ, ਇਹ ਯਕੀਨੀ ਬਣਾਉਣਾ ਹੈ ਕਿ ਅਜਿਹਾ ਦੁਬਾਰਾ ਕਦੇ ਨਾ ਹੋਵੇ। ਜੋਨਾ ਲੈਕਸ, ਜਿਨ੍ਹਾਂ ਦੀ ਉਮਰ ਹੁਣ ਚੁਰਾਨਵੇਂ ਸਾਲਾਂ ਦੀ ਹੈ, ਉੱਨੀ ਸੌ ਚੁਤਾਲੀ ਦੇ ਵਿੱਚ ਆਪਣੀਆਂ ਜੁੜਵਾ ਅਤੇ ਵੱਡੀਆਂ ਭੈਣਾਂ ਦੇ ਨਾਲ ਇੱਥੇ ਆਈ ਸੀ। ਉਹਨਾਂ ਦਾ ਕਹਿਣਾ ਕਿ ਇਸ ਧਰਤੀ ਦੇ ਉੱਤੇ ਹਰ ਜੀਵ ਨੂੰ ਜਿਊਣ ਦਾ ਹੱਕ ਹੈ। ਆਉਸ਼ਵਿਤਸ ਲੋਕਾਂ ਨੂੰ ਮਾਰਨ ਦੀ ਪ੍ਰਯੋਗਸ਼ਾਲਾ ਸੀ ਇਹ। ਇਹ ਉਸ ਦਾ ਕੰਮ ਸੀ ਅਤੇ ਇਸ ਨੇ ਖੁਦ ਨੂੰ ਸਾਬਤ ਕਰ ਦਿੱਤਾ ਕਿ ਆਉਸ਼ਵਿਤਸ ਤੋਂ ਬਹੁਤ ਘੱਟ ਲੋਕ ਬਚ ਸਕਣ। ਹਾਲਾਂਕਿ ਇੱਥੇ ਮੌਜੂਦਾ ਦਿਨਾਂ ਦੇ ਵਿੱਚ ਦਿਨ ਦਾ ਤਾਪਮਾਨ ਜ਼ੀਰੋ ਤੋਂ ਕਾਫੀ ਉੱਪਰ ਚਲਿਆ ਗਿਆ, ਜ਼ਿਆਦਾਤਰ ਬਰਫ਼ ਪਿਘਲ ਗਈ ਹੈ। ਫਿਰ ਵੀ ਸੋਮਵਾਰ ਦੇ ਯਾਦਗਾਰੀ ਸਮਾਗਮਾਂ ਦੇ ਲਈ ਹਿੱਸਾ ਲੈਣ ਵਾਲੇ ਪੰਜਾਹ ਲੋਕਾਂ ਦੇ ਵਿੱਚੋਂ ਕਈ ਹੁਣ ਇੰਨੇ ਕਮਜ਼ੋਰ ਹੋ ਗਏ ਕਿ ਉਹ ਜ਼ਿਆਦਾ ਦੇਰ ਤੱਕ ਖੁੱਲ੍ਹੇ ਦੇ ਵਿੱਚ ਨਹੀਂ ਰਹਿ ਸਕਦੇ ਨੇ। ਸਮਾਗਮ ਦੇ ਵਿੱਚ ਕੀ ਕੀ ਹੋਵੇਗਾ ਜਾਂ ਕੀ ਕੀ ਹੋਇਆ ਹੈ, ਪੁਰਾਣੀ ਇਹ ਥੋੜ੍ਹੀ ਜਿਹੀ, ਅ, ਮਹੀਨਾ ਕੁ ਪੁਰਾਣੀ ਇਹ ਰਿਪੋਰਟ ਹੈ। ਇਸ ਦੇ ਲਈ ਡੈਥ ਗੇਟ ਦੇ ਉੱਤੇ ਇੱਕ ਵਿਸ਼ਾਲ ਗਰਮ ਤੰਬੂ ਲਗਾਇਆ ਗਿਆ, ਜਿਸ ਨੂੰ ਬਿਰਕੇਨੋ ਦਾ ਪ੍ਰਵੇਸ਼ ਦੁਆਰ ਕਿਹਾ ਜਾਂਦਾ ਹੈ। ਪ੍ਰੋਗਰਾਮ ਦੇ ਦਿਨ ਦੀ ਸ਼ੁਰੂਆਤ ਜਿਉਂਦੇ ਬੱਚੇ ਹੋ- ਜਿਉਂਦੇ ਬਚੇ ਹੋਏ ਲੋਕਾਂ ਤੇ ਪੋਲੈਂਡ ਦੇ ਰਾਸ਼ਟਰਪਤੀ ਆਂਦਰੇਜ਼ ਡੂਡਾ ਦੇ ਦੁਆਰਾ ਪਹਿਲੇ ਆਉਸ਼ਵਿਤਸ ਕੈਂਪ ਦੇ ਵਿੱਚ ਡੈਥ ਵਾਲ ਡੈਥ ਵਾਲ ਤੇ ਫੁੱਲ ਮਾਲਾ ਚੜ੍ਹਾਉਣ ਦੇ ਨਾਲ ਹੋਈ, ਜਿੱਥੇ ਹਜ਼ਾਰਾਂ ਪੋਲਿਸ਼ ਕੈਦੀਆਂ, ਯਹੂਦੀਆਂ ਤੇ ਸੋਵੀਅਤ ਜੰਗੀ ਕੈਦੀਆਂ ਨੂੰ ਗੋਲੀ ਮਾਰ ਦਿੱਤੀ ਗਈ ਸੀ। ਬ੍ਰਿਟੇਨ ਦੇ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਹਾਲ ਹੀ ਦੇ ਵਿੱਚ ਇੱਥੇ ਫੁੱਲ ਫੁੱਲ ਮਾਲਾ ਭੇਂਟ ਕੀਤੀ ਤੇ ਉਹ ਵੀਕਐਂਡ ਦੇ ਉੱਤੇ ਵੀ ਉੱਥੇ ਹੀ ਮੌਜੂਦ ਰਹੇ। ਇਸ ਤੋਂ ਬਾਅਦ ਦਾ ਸਮਾਗਮ ਜਿਹੜਾ ਸੀ ਬਿਰਕੇਨੋ ਦੇ ਮੌਤ ਕੈਂਪ ਦੇ ਵਿੱਚ ਹੋਇਆ, ਜਿਸ ਨੂੰ ਆਉਸ਼ਵਿਤਸ ਵਜੋਂ ਜਾਣਿਆ ਜਾਂਦਾ ਹੈ। ਸੋਵੀਅਤ ਫੌਜਾਂ ਦੇ ਦੁਆਰਾ ਮੌਤ ਕੈਂਪ ਦੀ ਮੁਕਤੀ ਨੂੰ ਮਨਾਉਣ ਵਾਲੀ ਹਰ ਸਾਲ ਵੱਡੀ ਵਰ੍ਹੇਗੰਢ ਵੱਖਰੇ ਤੌਰ ਦੇ ਉੱਤੇ ਮਨਾਈ ਜਾਂਦੀ ਹੈ। ਤੀਹ ਸਾਲ ਪਹਿਲਾਂ ਇਸੇ ਬਾਰੇ ਅੰਤਰਰਾਸ਼ਟਰੀ ਦਿਲਚਸਪੀ ਬਹੁਤ ਘੱਟ ਸੀ। ਇਸ ਦੇ ਲਈ ਪ੍ਰਸਿੱਧ ਲੇਖਕ ਐਲੀ ਵਿਜ਼ੇਲ ਆਪਣੇ ਮੌਤ ਤੋਂ ਬਚੇ ਹੋਏ ਸਾਥੀਆਂ ਤੇ ਰਿਸ਼ਤੇਦਾਰਾਂ ਦੇ ਇੱਕ ਵੱਡੇ ਸਮੂਹ ਨੂੰ ਨਾਜ਼ੀਆਂ ਦੁਆਰਾ ਭੱਜਣ ਤੋਂ ਪਹਿਲਾਂ ਉਡਾਏ ਗਏ ਸ਼ਮਸ਼ਾਨ ਘਾਟ ਦੇ ਵਿੱਚ ਲੈ ਕੇ ਗਏ ਸਨ। ਜਰਮਨ ਇਤਿਹਾਸਕਾਰ ਸੁਜ਼ੈਨ ਵਿਲ ਵਿਲੇਮਜ਼ ਉਹਨਾਂ ਦੀ ਜੀਵਤ ਲੋਕਾਂ ਦੇ ਬਾਰੇ ਬਹੁਤ ਹੀ ਪਿਆਰ ਦੇ ਨਾਲ ਗੱਲ ਕਰਦੇ ਨੇ, ਜਿਨ੍ਹਾਂ ਦੇ ਵਿੱਚੋਂ ਕਈਆਂ ਨੂੰ ਉਹ ਦਹਾਕਿਆਂ ਤੋਂ ਮਿਲਦੀਆਂ ਮਿਲਦੇ ਆ ਰਹੇ ਨੇ। ਉਹਨਾਂ ਨੇ ਕਿਹਾ ਕਿ ਕਈ ਲੋਕ ਮੇਰੇ ਲਈ ਮੇਰੇ ਪਿਆਰੇ ਦਾਦਾ ਜੀ ਵਰਗੇ ਹੀ ਸਨ। ਬੇਸ਼ੱਕ ਅਸੀਂ ਉਹਨਾਂ ਦੇ ਵਿੱਚੋਂ ਕਈਆਂ ਨੂੰ ਖੋ ਦਿੱਤਾ। ਇਹ ਮੇਰਾ ਫਰਜ਼ ਹੈ ਕਿ ਮੈਂ ਅੱਗੇ ਵਧਾਂ ਤੇ ਉਹਨਾਂ ਦੀ ਗਵਾਹ ਬਣਾਂ। ਡੈਥ ਗੇਟ ਦੇ ਕੋਲ ਅੰਤਰਰਾਸ਼ਟਰੀ ਨੇਤਾਵਾਂ ਦੇ ਵੱਲੋਂ ਕੋਈ ਵੀ ਰਾਜਨੀਤਿਕ ਭਾਸ਼ਣ ਨਹੀਂ ਦਿੱਤਾ ਜਾਵੇਗਾ, ਇਹ ਵਾਅਦਾ ਸੀ। ਲਗਭਗ ਤਿੰਨ ਸਾਲ ਪਹਿਲਾਂ ਯੂਕਰੇਨ ਦੇ ਵਿਰੁੱਧ ਸ਼ੁਰੂ ਕੀਤੇ ਗਏ ਵੱਡੇ ਪੱਧਰ ਦੇ ਉੱਤੇ ਯੁੱਧ ਕਾਰਨ ਉੱਥੇ ਰੂਸ ਦੇ ਕਿਸੇ ਵੀ ਨੁਮਾਇੰਦੇ ਦੀ ਮੌਜੂਦਗੀ ਨਹੀਂ ਹੋਈ। ਹਾਲਾਂਕਿ ਕੈਂਪ ਨੂੰ ਪਹਿਲੇ ਯੂਕਰੇਨੀ ਮੋਰਚੇ ਦੀ ਰੂਸੀ ਦਬਦਬੇ ਵਾਲੀ ਸੱਠਵੀਂ ਸੈਨਾ ਦੇ ਦੁਆਰਾ ਆਜ਼ਾਦ ਕਰਵਾਇਆ ਗਿਆ ਸੀ। ਵਲਾਦੀਮੀਰ ਪੁਤਿਨ ਸੱਠਵੀਂ ਵਰ੍ਹੇਗੰਢ ਦੇ ਵਿੱਚ ਸ਼ਾਮਲ ਹੋਏ ਸੀ, ਪਰ ਹੁਣ ਉਹਨਾਂ ਨੂੰ ਇੱਥੇ ਨਹੀਂ ਬੁਲਾਇਆ ਗਿਆ। ਯੂਰਪ ਦੀ ਯਹੂਦੀ ਆਬਾਦੀ ਨੂੰ ਤਬਾਹੀ ਕੈਂਪਾਂ ਦੇ ਵਿੱਚ ਖਤਮ ਕਰਨ ਦਾ ਨਾਜ਼ੀਆਂ ਦਾ ਫੈਸਲਾ ਉੱਨੀ ਸੌ ਬਤਾਲੀ ਦੀ ਸ਼ੁਰੂਆਤ ਦੇ ਵਿੱਚ ਲਾਗੂ ਹੋਇਆ ਸੀ। ਕਬਜ਼ੇ ਵਾਲੇ ਪੋਲੈਂਡ ਦੇ ਵਿੱਚ ਛੇ ਤਬਾਹੀ ਕੈਂਪ ਬਣਾਏ ਗਏ ਸਨ: ਚੇਲਮਨੋ, ਬੇਲਜ਼ੇਕ, ਸੋਬੀਬੋਰ, ਟ੍ਰੈਬਲਿੰਕਾ, ਮਾਜ਼ਦਾਨਕੇ ਮਾਜ਼ਦਾਨੇਕ ਅਤੇ ਆਉਸ਼ਵਿਤਸ ਬਿਰਕੇਨੋ। ਇਹ ਛੇ ਕੈਂਪ ਸਨ। ਟ੍ਰੇਬਲਿੰਕਾ ਆਉਸ਼ਵਿਤਸ ਨਾਲੋਂ ਬਹੁਤ ਛੋਟਾ ਸੀ, ਫਿਰ ਵੀ ਉੱਥੇ ਬਹੁਤ ਘੱਟ ਸਮੇਂ ਦੇ ਵਿੱਚ ਅੱਠ ਸਾਢੇ ਅੱਠ ਲੱਖ ਯਹੂਦੀਆਂ ਦਾ ਕਤਲ ਕਰ ਦਿੱਤਾ ਗਿਆ ਸੀ। ਗੈਸ ਚੈਂਬਰ ਅਤੇ ਸ਼ਮਸ਼ਾਨ ਘਾਟ। ਖਤਰਨਾਕ ਐਸ ਐਸ ਦੇ ਸੁਪਰੀਮ ਚੀਫ ਹੈਨਰਿਕ ਹਿਮਲਟਰ ਹਿਮਲਰ ਤੇ ਕੈਂਪ ਕਮਾਂਡੈਂਟ ਰੂਡੋਲਫ ਹੋਸ ਨੇ ਉਦਯੋਗਿਕ ਖੇਤਰਾਂ ਦੇ ਵਿੱਚ ਕੰਮ ਕਰਦੇ ਲੋਕਾਂ ਦੇ ਕਤਲ ਦੇ ਲਈ ਬਿਰਕੇਨੋ ਦੇ ਵਿੱਚ ਇੱਕ ਦੂਜੇ ਕੈਂਪ ਦੇ ਨਿਰਮਾਣ ਦੇ ਲਈ ਆਉਸ਼ਵਿਤਸ ਕੰਪਲੈਕਸ ਦੇ ਵਿਸਥਾਰ ਦੀ ਨਿਗਰਾਨੀ ਕੀਤੀ ਸੀ। ਸਾਲ ਉੱਨੀ ਸੌ ਬਤਾਲੀ ਦੇ ਅੰਤ ਤੱਕ ਚਾਰ ਅਲੱਗ-ਅਲੱਗ ਗੈਸ ਚੈਂਬਰ ਜਿਹੜੇ ਅਤੇ ਸ਼ਮਸ਼ਾਨ ਘਾਟ ਸਨ। ਬਿਰਕੇਨੋ ਦੇ ਵਿੱਚ ਯਹੂਦੀਆਂ ਨੂੰ ਪਹਿਲਾਂ ਸਮੂਹਿਕ ਤੌਰ ਦੇ ਉੱਤੇ ਮਾਰਨ ਉੱਨੀ ਸੌ ਬਤਾਲੀ ਦੇ ਵਿੱਚ ਸਲੋਵਾਕੀਆ ਤੇ ਫਰਾਂਸ ਤੋਂ ਜਾ ਲਿਆਂਦਾ ਗਿਆ ਸੀ ਤੇ ਫਿਰ ਜੁਲਾਈ ਦੇ ਵਿੱਚ ਨੀਦਰਲੈਂਡ ਅਤੇ ਬੈਲਜੀਅਮ ਤੋਂ ਵੀ ਲੋਕ ਆਉਸ਼ਵਿਤਸ ਦੇ ਵਿੱਚ ਬਦਨਾਮ ਚਿੰਨ੍ਹ ਅਰਬਿਟ ਮਾਰ ਮਾਚਟ ਫਰੀ ਜਿਹੜਾ ਸੀ ਉਦਯੋਗ ਤੁਹਾਨੂੰ ਆਜ਼ਾਦ ਕਰਦਾ ਹੈ ਹੇਠ ਚੱਲਦੇ ਹੋਏ ਨਵੇਂ ਕੈਂਪ ਦੇ ਵਿੱਚ ਆਪਣੀ ਮੌਤ ਤੱਕ ਪਹੁੰਚੇ ਸੀ। ਫਿਰ ਜਲਦੀ ਹੀ ਰੇਲ ਗੱਡੀ ਬਿਰਕੇਨੋ ਵਿਖੇ ਵਿਸ਼ੇਸ਼ ਤੌਰ ਦੇ ਉੱਤੇ ਬਣਾਏ ਗਏ ਰੈਂਪ ਦੇ ਉੱਤੇ ਪਹੁੰਚਣ ਪਹੁੰਚਣ ਲੱਗੀਆਂ ਸੀ, ਜੋ ਦੋ ਗੈਸ ਚੈਂਬਰਾਂ ਤੋਂ ਥੋੜ੍ਹੀ ਦੂਰੀ ਦੇ ਉੱਤੇ ਸਥਿਤ ਸਨ। ਇੱਕ ਸਮਾਂ ਅਜਿਹਾ ਵੀ ਆਇਆ ਜਦੋਂ ਰੋਜ਼ਾਨਾ ਬਾਰਾਂ ਹਜ਼ਾਰ ਯਹੂਦੀਆਂ ਨੂੰ ਗੈਸ ਦੇ ਨਾਲ ਮਾਰਿਆ ਜਾਂਦਾ ਸੀ ਤੇ ਉਹਨਾਂ ਦੀਆਂ ਲਾਸ਼ਾਂ ਨੂੰ ਜਲਾ ਦਿੱਤਾ ਜਾਂਦਾ ਸੀ। ਜੋਨਾ ਲੈਕਸ ਨੇ ਪਹਿਲਾਂ ਹੀ ਚੈਲਮੋ ਦੇ ਵਿੱਚ ਆਪਣੇ ਮਾਤਾ-ਪਿਤਾ ਨੂੰ ਗੁਆ ਦਿੱਤਾ ਸੀ। ਉੱਨੀ ਸੌ ਚੁਤਾਲੀ ਦੇ ਵਿੱਚ ਆਪਣੀਆਂ ਜੁੜਵਾ ਭੈਣ ਮਰੀਅਮ ਅਤੇ ਵੱਡੀ ਭੈਣ ਚਾਨਾ ਦੇ ਨਾਲ ਉੱਤਰ ਦੇ ਵਿੱਚ ਸਥਿਤ ਲੋਡਜ਼ ਯਹੂਦੀ ਬਸਤੀ ਤੋਂ ਇੱਥੇ ਪਹੁੰਚੀ ਸੀ। ਮੈਨੂੰ ਖੱਬੇ ਪਾਸੇ ਜਾਣ ਦਾ ਕਹਿੰਦੇ ਹੁਕਮ ਦਿੱਤਾ ਗਿਆ ਸੀ, ਜਿਸ ਦਾ ਮਤਲਬ ਸੀ ਸ਼ਮਸ਼ਾਨ ਘਾਟ, ਜਦੋਂ ਕਿ ਮੇਰੀ ਜੁੜਵਾ ਭੈਣ ਨੂੰ ਸੱਜੇ ਪਾਸੇ ਭੇਜ ਦਿੱਤਾ ਗਿਆ ਸੀ। ਇਹ ਸਿਰਫ ਇਸ ਦੇ ਲਈ ਕੀਤਾ ਗਿਆ ਸੀ ਕਿਉਂਕਿ ਉਹ ਆਦਮੀ ਇਹ ਕੰਮ ਕਰਕੇ ਇੰਨਾ ਅੱਕ ਚੁੱਕਿਆ ਸੀ ਕਿ ਉਹ ਲੋਕਾਂ ਦੇ ਵੱਲ ਵੇਖੇ ਬਿਨਾਂ ਹੀ ਖੱਬੇ ਸੱਜੇ ਖੱਬੇ ਸੱਜੇ ਕਹਿੰਦਾ ਰਹਿੰਦਾ ਸੀ। ਮੈਨੂੰ ਨਹੀਂ ਪਤਾ ਸੀ ਕਿ ਖੱਬੇ ਪਾਸੇ ਜਾਣ ਦਾ ਮਤਲਬ ਮੌਤ ਹੈ, ਪਰ ਮੈਨੂੰ ਪਤਾ ਸੀ ਕਿ ਇਹ ਚੰਗਾ ਨਹੀਂ ਹੈ। ਅੱਸੀ ਤੋਂ ਨੱਬੇ ਫੀਸਦੀ ਨਵੇਂ ਆਉਣ ਵਾਲੇ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਸੀ, ਜਦੋਂ ਕਿ ਬਾਕੀਆਂ ਨੂੰ ਗੁਲਾਮੀ ਦੇ ਲਈ ਚੁਣਿਆ ਗਿਆ। ਮੈਂ ਪਹਿਲਾਂ ਹੀ ਗੇਟ ਦੇ ਬਹੁਤ ਨੇੜੇ ਸੀ। ਮੈਂ ਚਿਮਨੀਆਂ ਤੋਂ ਨਿਕਲਦੀਆਂ ਚੰਗਿਆੜੀਆਂ ਤੇ ਅੱਗ ਨੂੰ ਦੇਖ ਸਕਦੀ ਸੀ। ਮੈਂ ਸੜੇ ਹੋਏ ਮਾਸ ਦੀ ਗੰਧ ਵੀ ਮਹਿਸੂਸ ਕਰ ਸਕਦੀ ਸੀ। ਜੋਨਾ ਲੈਕਸ ਨੂੰ ਸਿਰਫ ਇਸ ਲਈ ਲਈ ਬਚਾਇਆ ਗਿਆ ਕਿਉਂਕਿ ਉਹਨਾਂ ਦੀ ਭੈਣ ਨੇ ਚੀਕ ਕੇ ਕਿਹਾ ਕਿ ਉਸ ਨੂੰ ਉਸ ਦੀ ਜੁੜਵਾ ਭੈਣ ਤੋਂ ਵੱਖ ਨਾ ਕੀਤਾ ਜਾਵੇ। ਇਹ ਗੱਲ ਕੈਂਪ ਦੇ ਵਿੱਚ ਮੌਜੂਦ ਕੁਖਿਆਤ ਨਾਜ਼ੀ ਯਾਨੀ ਕਿ ਮੌਤ ਦੇ ਦੂਤ ਜੋਸੇਫ ਮੈਗੇਲ ਤੱਕ ਪਹੁੰਚ ਗਈ, ਜੋ ਬਿਰਕੇਨੋ ਦੇ ਕੁਝ ਹਿੱਸਿਆਂ ਦੀ ਵਰਤੋਂ ਅਕਸਰ ਜੁੜਵਾ ਬੱਚਿਆਂ ਦੇ ਬੱਚਿਆਂ ਤੇ ਘਾਤਕ ਡਾਕਟਰੀ ਪ੍ਰਯੋਗਾਂ ਦੇ ਲਈ ਕਰਦਾ ਸੀ। ਪ੍ਰਯੋਗ ਦੇ ਲਈ ਰੱਖ ਲਈਆਂ। ਦਸ ਲੱਖ ਯੂਰਪੀਅਨ ਯਹੂਦੀਆਂ ਦਾ ਕਤਲ ਹੋਇਆ ਸੀ ਉਸ ਸਮੇਂ। ਔਰਤਾਂ ਤੇ ਬੱਚਿਆਂ, ਬਜ਼ੁਰਗਾਂ ਤੇ ਬਿਮਾਰ ਲੋਕਾਂ ਨੂੰ ਤੁਰੰਤ ਗੈਸ ਚੈਂਬਰਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ। ਮੇਰਾ ਦਾਦਾ ਜੀ ਪਹਿਲੇ ਡੱਚ ਟਰਾਂਸਪੋਰਟ ਤੇ ਅਠਾਰਾਂ ਅਗਸਤ ਉੱਨੀ ਸੌ ਬਤਾਲੀ ਤੱਕ ਇਹ ਮਹੀਨਾ ਅਤੇ ਇੱਕ ਦਿਨ ਤੱਕ ਗੁਲਾਮ ਮਜ਼ਦੂਰ ਬਣੇ ਰਹੇ ਸੀ। ਜੋਨਾ ਲੈਕਸ ਦੇ ਦਾਦਾ ਜੀ ਦੀ ਭੈਣ ਗਿਰ ਟਜ਼ੇ ਵੈਨ ਹੈਸਲਟ, ਉਹਨਾਂ ਦੇ ਸਕੂਲ ਦੇ ਮੁੱਖ ਅਧਿਆਪਕ ਪਤੀ ਸਾਈਮਨ ਅਤੇ ਉਹਨਾਂ ਦੀਆਂ ਦੋ ਧੀਆਂ ਚੌਦਾਂ ਸਾਲ ਦੀ ਹਰਮੀ ਅਤੇ ਨੌਂ ਸਾਲ ਦੀ ਸੋਫੀਆ ਦਾ ਬਾਰਾਂ ਫਰਵਰੀ ਉੱਨੀ ਸੌ ਤਰਤਾਲੀ ਨੂੰ ਪਹੁੰਚਣ ਤੇ ਹੀ ਕਤਲ ਕਰ ਦਿੱਤਾ ਗਿਆ ਸੀ।
ਉੱਨੀ ਸੌ ਇਕਤਾਲੀ ਤੋਂ ਉੱਨੀ ਸੌ ਪੰਤਾਲੀ ਤੱਕ ਇੱਥੇ ਲਗਭਗ ਦਸ ਲੱਖ ਯੂਰਪੀਅਨ ਯਹੂਦੀਆਂ ਦਾ ਕਤਲ ਕੀਤਾ ਗਿਆ, ਪਰ ਮ੍ਰਿਤਕਾਂ ਦੇ ਵਿੱਚ ਲਗਭਗ ਸੱਤਰ ਹਜ਼ਾਰ ਪੋਲਿਸ਼ ਕੈਦੀ, ਇੱਕੀ ਹਜ਼ਾਰ ਰੋਮਾ ਤੇ ਪੰਦਰਾਂ ਹਜ਼ਾਰ ਸੋਵੀਅਤ ਜੰਗੀ ਕੈਦੀ, ਅਨੇਕ ਸਮਲਿੰਗੀ ਪੁਰਸ਼ ਵੀ ਸ਼ਾਮਲ ਸਨ, ਜਿਨ੍ਹਾਂ ਦੀ ਗਿਣਤੀ ਵੀ ਪਤਾ ਨਹੀਂ ਹੈ। ਪਿਛਲੇ ਸਾਲ ਆਉਸ਼ਵਿਤਸ ਦੇ ਵਿੱਚ ਦਸ ਲੱਖ ਤਿਰਾਸੀ ਹਜ਼ਾਰ ਇੱਕ ਇਸ਼ਾਰੀਆ ਇੱਕ ਇਸ਼ਾਰੀਆ ਤਿਰਾਸੀ ਮਿਲੀਅਨ ਸੈਲਾਨੀ ਆਏ ਸੀ। ਹਾਲਾਂਕਿ ਇਹ ਯਾਦਗਾਰ ਸਮਾਰੋਹ ਕਰਨ ਦੇ ਲਈ ਬੰਦ ਹੈ, ਫਿਰ ਵੀ ਹਫ਼ਤੇ ਦੇ ਅੰਤ ਦੇ ਵਿੱਚ ਵੱਡੀ ਗਿਣਤੀ 'ਚ ਲੋਕ ਆਉਸ਼ਵਿਤਸ ਜਿਹੜਾ ਇੱਕ ਦੇ ਕੇ ਆਉਤਵਿਸ਼ ਜਿਹੜਾ ਆਏ ਸੀ। ਕਈ ਪੁਰਾਣੇ ਬਲਾਕਾਂ ਦੇ ਵਿੱਚ ਫੈਲੇ ਅਜਾਇਬ ਘਰ ਦੇ ਵਿੱਚ ਘੁੰਮਣ ਦੇ ਲਈ ਆਏ ਸੀ। ਉਸ ਤੋਂ ਬਾਅਦ ਬਿਰਕੇਨੋ ਦੇ ਵੱਡੇ ਖੇਤਰ ਦੇ ਵਿੱਚ ਫੈਲੇ ਹੋਏ ਉਜਾੜ ਦੇ ਵਿੱਚ ਵੀ ਜਾਂਦੇ ਨੇ। ਇਹ ਜਗ੍ਹਾ ਕਾਫੀ ਡਰਾਉਣੀ ਵੀ ਹੈ। ਕਈ ਬਲਾਕਾਂ ਦੇ ਅਵਸ਼ੇਸ਼ਾਂ ਨੂੰ ਕਵਰ ਕਰ ਲਿਆ ਗਿਆ ਹੈ। ਦੂਰ ਤੋਂ ਦੇਖਣ ਦੇ ਉੱਤੇ ਸਿਰਫ ਇੱਟਾਂ ਦੀਆਂ ਨੀਹਾਂ ਹੀ ਬਚੀਆਂ ਹੋਈਆਂ ਨੇ, ਪਰ ਦੋ ਗੈਸ ਚੈਂਬਰ ਅਤੇ ਸ਼ਮਸ਼ਾਨ ਘਾਟ ਦੇ ਖੰਡਰ ਅਜੇ ਵੀ ਬਚੇ ਹੈ, ਜਿਨ੍ਹਾਂ ਨੂੰ ਨਾਜ਼ੀਆਂ ਤੇ ਨਾਜ਼ੀਆਂ ਨੇ ਸਬੂਤ ਨਸ਼ਟ ਕਰਨ ਦੀ ਕੋਸ਼ਿਸ਼ ਦੇ ਵਿੱਚ ਉਡਾ ਦਿੱਤਾ ਸੀ। ਲੰਕਾਸ਼ਾਇਰ ਤੋਂ ਆਪਣੀਆਂ ਸਹੇਲੀਆਂ ਦੇ ਇੱਕ ਗਰੁੱਪ ਦੇ ਨਾਲ ਆਈ ਅਠਾਰਾਂ ਸਾਲ ਦੀ ਇੱਕ ਲੜਕੀ ਨੇ ਕਿਹਾ, ਇੱਥੇ ਆ ਕੇ ਤੁਹਾਨੂੰ ਬੇਚੈਨੀ ਮਹਿਸੂਸ ਹੁੰਦੀ ਹੈ। ਜਦੋਂ ਤੱਕ ਤੁਸੀਂ ਇਸ ਨੂੰ ਨਹੀਂ ਦੇਖਦੇ, ਤੁਹਾਨੂੰ ਇਸ ਦਾ ਅਹਿਸਾਸ ਨਹੀਂ ਹੁੰਦਾ ਕਿ ਇਹ ਕਿੰਨਾ ਦੁਖੀ ਕਰਨ ਵਾਲਾ ਜਿਹੜਾ ਹੈ ਸਾਰਾ ਦੇਖਣਯੋਗ ਹੈ। ਦੂਜੀ ਲੜਕੀ ਨੇ ਕਿਹਾ ਕਿ ਜ਼ਾਹਰ ਹੈ ਕਿ ਤੁਸੀਂ ਇਸ ਦੇ ਬਾਰੇ ਜਾਣਦੇ ਹੋ, ਪਰ ਜਦੋਂ ਤੁਸੀਂ ਇਸ ਨੂੰ ਅਸਲ ਜ਼ਿੰਦਗੀ ਦੇ ਵਿੱਚ ਦੇਖਦੇ ਹੋ ਤਾਂ ਪਾਗਲਪਨ ਦੇ ਨਾਲ ਭਰਿਆ ਹੋਇਆ ਲੱਗਦਾ ਹੈ। ਇਹ ਸੋਚਣਾ ਪਾਗਲਪਨ ਹੈ ਕਿ ਕੁਝ ਲੋਕ ਇਹ ਨਹੀਂ ਸੋਚਦੇ ਕਿ ਦੂਜਿਆਂ ਦੀ ਵੀ ਹੋਂਦ ਹੈ। ਲੋਕਾਂ ਉੱਤੇ ਕੀ ਪ੍ਰਭਾਵ ਪੈਂਦਾ ਹੈ ਜਾਂ ਕੀ ਪ੍ਰਭਾਵ ਪਿਆ? ਕਈ ਯੂਰਪੀਅਨ ਦੇਸ਼ਾਂ ਦੇ ਵਿੱਚ ਸੱਜੇ ਪੱਖੀ ਪਾਰਟੀਆਂ ਨੇ ਵੱਡੀ ਤਰੱਕੀ ਹਾਸਲ ਕੀਤੀ, ਖਾਸ ਤੌਰ ਦੇ ਉੱਤੇ ਜਰਮਨੀ ਦੇ ਵਿੱਚ, ਜਿੱਥੇ ਅਗਲੇ ਮਹੀਨੇ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਹੋਏ ਓਪੀਨੀਅਨ ਪੋਲ ਦੇ ਵਿੱਚ ਅਲਟਰਨੇਟਿਵ ਫਾਰ ਡੋਇਚਲੈਂਡ ਏ ਐਫ ਡੀ ਦੂਜੀ ਸਥਾਨ ਦੇ ਉੱਤੇ ਰਹੀ ਹੈ। ਖੱਬੇ ਪੱਖੀ ਜਾਂ ਸੱਜੇ ਪੱਖੀ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੀ ਜਿੱਤ ਹੋਈ ਹੈ। ਇਤਿਹਾਸਕਾਰ ਸੁਜ਼ੈਨ ਵਿਲੀਅਮਸ, ਜੋ ਸਾਲਾਂ ਤੋਂ ਆਉਸ਼ਵਿਤਸ ਦੇ ਵਿੱਚ ਲੋਕਾਂ ਦੇ ਗਰੁੱਪ ਲੈ ਕੇ ਜਾਂਦੀ ਰਹੀ ਹੈ, ਪਿਛਲੇ ਹਫ਼ਤੇ ਬਰਲਿਨ ਤੋਂ ਪੁਲਿਸ ਦੇ ਇੱਕ ਗਰੁੱਪ ਨੂੰ ਆਉਸ਼ਵਿਤਸ ਲੈ ਕੇ ਗਈ ਤਾਂ ਉਹਨਾਂ ਨੂੰ ਨਾਜ਼ੀਵਾਦ ਦੇ ਉਭਾਰ ਦੇ ਬਾਰੇ ਦੱਸਿਆ ਜਾ ਸਕੇ। ਇਹ ਵੀ ਦੱਸਿਆ ਜਾ ਸਕੇ ਕਿ ਕਿਸ ਪ੍ਰਕਾਰ ਕਿਸੇ ਵੀ ਫੌਜ ਦੇ ਅਧਿਕਾਰੀਆਂ ਦਾ ਤਾਨਾਸ਼ਾਹੀ ਦੇ ਵਿੱਚ ਬਦਲਣ ਦਾ ਖਤਰਾ ਰਹਿੰਦਾ ਹੈ। ਮੈਂ ਇਹ ਕੰਮ ਇਹਨਾਂ ਲੋਕਾਂ ਨੂੰ ਇਹ ਸਪਸ਼ਟ ਰੂਪ ਦੇ ਨਾਲ ਸਮਝਾਉਣ ਦੇ ਲਈ ਕਰ ਰਹੀ ਹਾਂ ਕਿ ਪੁਲਿਸ ਕਾਰਵਾਈ ਦੀਆਂ ਸੀਮਾਵਾਂ ਕੀ ਹੋਣੀਆਂ ਚਾਹੀਦੀਆਂ ਨੇ। ਉਹਨਾਂ ਨੂੰ ਜੋ ਵੀ ਕਰਨ ਦੇ ਲਈ ਕਿਹਾ ਜਾਵੇ, ਉਸ ਦਾ ਪਾਲਣ ਕਰਨਾ ਜਾਂ ਨਾ ਕਰਨਾ, ਇਹ ਉਹਨਾਂ ਦਾ ਆਪਣਾ ਫੈਸਲਾ ਹੁੰਦਾ ਹੈ। ਉਹਨਾਂ ਨੂੰ ਕਿਸੇ ਵੀ ਅਜਿਹੀ ਗੱਲ ਨੂੰ ਅਸਵੀਕਾਰ ਕਰਨ ਦਾ ਅਧਿਕਾਰ ਹੈ, ਬਲਕਿ ਉਹਨਾਂ ਦਾ ਫਰਜ਼ ਹੈ, ਜੋ ਉਹਨਾਂ ਦੀ ਸਮਝ ਦੇ ਨਾਲ ਮਨੁੱਖੀ ਅਧਿਕਾਰਾਂ ਦੇ ਵਿਰੁੱਧ ਹੋਵੇ। ਆਉਸ਼ਵਿਤਸ ਵਿਖੇ ਯਾਦਗਾਰੀ ਸਮਾਰੋਹ ਸਮਾਰੋਹ ਤੋਂ ਕੁਝ ਘੰਟੇ ਬਾਅਦ ਪ੍ਰਧਾਨ ਮੰਤਰੀ ਕੀਰ ਸਟਾਰਮਰ ਨੇ ਯੂਕੇ ਦੇ ਵਿੱਚ ਹੋਲੋਕਾਸਟ ਸਿੱਖਿਆ ਨੂੰ ਅਸਲ ਰਾਸ਼ਟਰੀ ਯਤਨ ਬਣਾਉਣ ਦਾ ਸੰਕਲਪ ਲਿਆ ਤਾਂ ਕਿ ਸੱਚਾਈ ਨੂੰ ਨਕਾਰਨ ਵਾਲੇ ਕਿਸੇ ਵੀ ਵਿਅਕਤੀ ਦੇ ਵਿਰੁੱਧ ਇਸ ਦਾ ਬਚਾਅ ਕੀਤਾ ਜਾ ਸਕੇ। ਅਸੀਂ ਇਹ ਯਕੀਨੀ ਬਣਾਵਾਂਗੇ ਕਿ ਸਾਰੇ ਸਕੂਲਾਂ ਦੇ ਵਿੱਚ ਇਸ ਦੀ ਸਿੱਖਿਆ ਦਿੱਤੀ ਜਾਵੇ ਤੇ ਹਰ ਨੌਜਵਾਨ ਨੂੰ ਇਸ ਨਸਲਕੁਸ਼ੀ ਜਿਉਂਦੇ ਬੱਚੇ ਜਿਉਂਦੇ ਬਚੇ ਲੋਕਾਂ ਦੀ ਰਿਕਾਰਡ ਕੀਤੀ ਗਵਾਹੀ ਸੁਣਾਉਣ ਤੇ ਸੁਣਨ ਦਾ ਮੌਕਾ ਦਿੱਤਾ ਜਾਵੇ ਤਾਂ ਕਿ ਪੀੜਤ ਲੋਕਾਂ ਤੋਂ ਸਿੱਖ ਕੇ ਅਸੀਂ ਦੂਜਿਆਂ ਦੇ ਪ੍ਰਤੀ ਹਮਦਰਦੀ ਅਤੇ ਆਪਣੀ ਸਾਂਝੀ ਮਨੁੱਖਤਾ ਦੇ ਪ੍ਰਤੀ ਸਤਿਕਾਰ ਵਿਕਸਿਤ ਕਰ ਸਕੀਏ। ਇਹੀ ਮਨੁੱਖਾਂ ਦਰਮਿਆਨੇ ਇਹੀ ਮਨੁੱਖਾਂ ਦਰਮਿਆਨ ਪਾਏ ਜਾਣ ਵਾਲੇ ਅੰਤਰ ਪ੍ਰਤੀ ਨਫ਼ਰਤ ਨੂੰ ਹਰਾਉਣ ਦਾ ਅੰਤਮ ਤਰੀਕਾ ਹੈ। ਕਹਿੰਦੇ ਕਿ ਮੈਂ ਇਸ ਅਪਮਾਨ ਤੋਂ ਥੱਕ ਚੁੱਕੀ ਹਾਂ। ਜਿਹੜੇ ਲੋਕ ਇਸ ਯਾਦਗਾਰੀ ਸਮਾਰੋਹ ਦੇ ਲਈ ਪੋਲੈਂਡ ਦੇ ਵਿੱਚ ਨਹੀਂ ਨੇ, ਉਹਨਾਂ ਦੇ ਵਿੱਚ ਇਟਲੀ ਦੀ ਸਭ ਤੋਂ ਪ੍ਰਸਿੱਧ ਜੀਵਤ ਆਉਸ਼ਵਿਤਸ ਚੁਰਾਨਵੇਂ ਸਾਲਾਂ ਲਿਲਿਆਨਾ ਸੇਗਰੇ ਵੀ ਸ਼ਾਮਲ ਹੈ, ਜੋ ਇਸ ਦੀ ਬਜਾਏ ਰੋਮ ਦੇ ਵਿੱਚ ਹੋਣ ਵਾਲੇ ਸਮਾਗਮ ਦੇ ਵਿੱਚ ਹਿੱਸਾ ਲਵੇਗੀ। ਉਮਰ ਭਰ ਦੇ ਲਈ ਸੈਨੇਟਰ ਰਹੀ ਸੇਗਰੇ ਨੂੰ ਯਹੂਦੀ ਵਿਰੋਧੀ ਦੁਰਵਿਹਾਰ ਦੇ ਕਾਰਨ ਪੁਲਿਸ ਸੁਰੱਖਿਆ ਮਿਲੀ ਹੋਈ ਹੈ। ਇਸ ਮਹੀਨੇ ਪਿਛਲੇ ਮਹੀਨਿਆਂ 'ਚ ਉਹਨਾਂ ਦੇ ਜੀਵਨ ਦੇ ਉੱਤੇ ਇੱਕ ਦਸਤਾਵੇਜ਼ੀ ਰਿਲੀਜ਼ ਹੋਣ ਤੋਂ ਬਾਅਦ ਉਹਨਾਂ ਦੀ ਪ੍ਰਸਿੱਧੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਨਵੇਂ ਪੱਧਰ ਦੇ ਉੱਤੇ ਪਹੁੰਚ ਗਈ। ਉਹਨਾਂ ਦੇ ਪਿਤਾ ਤੇ ਦਾਦਾ ਦਾਦੀ ਦਾ ਬਿਰਕੇਨੋ ਵਿਖੇ ਕਤਲ ਕਰ ਦਿੱਤਾ ਗਿਆ ਸੀ, ਪਰ ਜੋਨਾ ਲੈਕਸ ਵਾਂਗ ਉਹ ਵੀ ਆਪਣੀ ਅੱਲ੍ਹੜ ਉਮਰ ਦੇ ਵਿੱਚ ਹੀ ਰਵੇਨਸ ਬਰੁਕ ਨਜ਼ਰਬੰਦੀ ਕੈਂਪ ਦੇ ਨੇੜੇ ਮਾਲਚੋ ਤੱਕ ਨਾਜ਼ੀਆਂ ਦੇ ਮੌਤ ਮਾਰਚ ਤੋਂ ਬਚ ਗਈ ਸੀ। ਮਿਲਾਨ ਦੇ ਹੋਲੋਕਾਸਟ ਯਾਦਗਾਰ ਦੇ ਮੁਖੀ ਰੋਬਰਟੋ ਜਰਾਚ ਕਹਿੰਦੇ ਨੇ ਕਿ ਉਹ ਸੇਗਰੇ ਅਕਸਰ ਮੈਨੂੰ ਕਹਿੰਦੀ ਹੈ ਕਿ ਮੈਂ ਇਸ ਅਪਮਾਨ ਤੋਂ ਥੱਕ ਚੁੱਕੀ ਹਾਂ ਤੇ ਹਾਰ ਚੁੱਕੀ ਹਾਂ, ਜਾਣੀ ਕਿ ਥੱਕ ਟੁੱਟ ਚੁੱਕੀ ਹਾਂ। ਜੀ ਦੋਸਤੋ, ਇਹ ਸੀ ਜੀ ਗੱਲਬਾਤ ਉਹਨਾਂ ਲੋਕਾਂ ਦੀ ਜੋ ਉਸ ਸਮੇਂ ਦੇ ਵਿੱਚ ਹਾਲਾਤ ਬਣੇ ਨੇ। ਨਾਜ਼ੀ ਡੈੱਥ ਕੈਂਪ 'ਚੋਂ ਜਿੰਦਾ ਬਚੇ ਲੋਕ ਜਿਹੜੇ ਨੇ, ਅਜੇ ਵੀ ਉਹ ਚੀਜ਼ਾਂ ਨੂੰ ਦੇਖ ਕੇ ਲੂਹ ਕੰਡੇ ਖੜ੍ਹੇ ਹੁੰਦੇ ਆ। ਅੱਸੀ ਸਾਲਾਂ ਬਾਅਦ ਉਸ ਥਾਂ ਦੇ ਉੱਤੇ ਪਹੁੰਚਦੇ ਆ ਹਰ ਸਾਲ। ਆਉਸ਼ਵਿਤਸ ਲੋਕਾਂ ਨੂੰ ਮਾਰਨ ਦੀ ਜਿਹੜੀ ਪ੍ਰਯੋਗਸ਼ਾਲਾ ਸੀ। ਬਹੁਤ ਬਹੁਤ ਧੰਨਵਾਦ ਸਹਿਤ, ਬਹੁਤ ਹੀ ਖਾਸ ਗੱਲਬਾਤ ਕਹਿ ਸਕਦੇ ਹਾਂ ਪਾਲ ਕੀਰਬੀ ਉਹਨਾਂ ਦੀ ਕਲਮ ਚੋਂ ਬੀ ਬੀ ਸੀ ਤੋਂ। ਤੇ ਮੈਂ ਤੁਹਾਡਾ ਦੋਸਤ ਭੁਪਿੰਦਰ ਪਾਰਜ ਤੇ Doaba Radio ਦਾ ਮੰਚ।